ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਫਾਸਟਵੇ ਨਿਊਜ਼ ਤੇ ਮੈਂ ਰਜਿੰਦਰ ਭੱਟ। ਚਾਹ ਅਤੇ ਚੁਸਕੀ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਸੋ ਅਸੀਂ ਅ, ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ, ਵੱਖ-ਵੱਖ ਅ, ਲੋਕਾਂ ਦੇ ਵਿਚਾਰ ਜਾਣਦੇ ਹਾਂ, ਉਹਨਾਂ ਦਾ ਅ, ਕੀ ਕਹਿਣਾ ਹੈ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਵੇਂ ਲੋਕ ਸਭਾ ਚੋਣਾਂ ਦਾ ਅਖਾੜਾ ਭੱਜ ਚੁੱਕਾ ਹੈ ਤੇ ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ। ਕੀ ਨਾਮ ਹੈ ਜੀ?
ਅ, ਮੇਰਾ ਨਾਮ ਲਾਡੀ ਕੁਮਾਰ ਜੀ।
ਅ, ਰੋਜ਼ ਆਉਂਦੇ ਇੱਥੇ ਚਾਹ ਪੀਣ?
ਹਾਂਜੀ ਹਾਂਜੀ, ਜਦ ਵੀ ਮੈਂ ਬਾਜ਼ਾਰ ਆਉਂਦਾ ਤਾਂ ਸਰਦਾਰ ਜੀ ਦੀ ਚਾਹ ਜ਼ਰੂਰ ਪੀ ਕੇ ਜਾਂਦਾ ਜੀ, ਬਹੁਤ ਸਵਾਦ ਬਣਾਉਂਦੇ ਨੇ।
ਇਹੋ ਜਿਹਾ ਉਮੀਦਵਾਰ ਜਿਹੜਾ ਤੁਹਾਡੇ ਇਲਾਕੇ ਦਾ ਹੋਣਾ ਚਾਹੀਦਾ, ਜਿਹੜਾ ਕਿ ਤੁਹਾਡੇ ਕਿਹੜੇ ਕਿਹੜੇ ਕੰਮ ਤੇ ਖਰਾ ਉਤਰੇ?
ਸਾਨੂੰ ਉਮੀਦਵਾਰ ਉਹ ਚਾਹੀਦਾ ਜਿਹੜਾ ਸਾਡੇ ਪੰਜਾਬ ਬਾਰੇ ਸੋਚੇ। ਹੁਣ ਜਿਵੇਂ ਮੈਂ ਗੱਲ ਕਰਾਂ ਵੀ ਮੇਰੀ ਸੋਝੀ ਵਿੱਚ ਜਿਵੇਂ ਬਾਦਲ ਸਰਕਾਰ ਸੀ, ਉਹਨਾਂ ਵੇਲੇ ਕਿਸਾਨ ਬਾਰੇ ਵੀ ਸੋਚਿਆ ਜਾਂਦਾ ਸੀ, ਛੋਟੇ ਵਰਗ ਬਾਰੇ ਵੀ, ਵਪਾਰੀ ਵਰਗ ਬਾਰੇ ਵੀ। ਅੱਜ ਸਾਡੇ ਕਿਸਾਨ ਵੀਰ ਦੇਖੋ ਵੀਰ ਜੀ, ਧਰਨਿਆਂ 'ਤੇ ਬੈਠੇ ਨੇ, ਛੋਟੇ ਵਰਗ ਦੇਖੋ ਜੀ। ਅਤੇ ਬਾਦਲ ਸਰਕਾਰ ਵੇਲੇ ਆਟਾ ਦਾਲ ਸਕੀਮ ਚਲਾਈ ਗਈ ਸੀ ਗਰੀਬਾਂ ਲਈ, ਜੋ ਅੱਜ ਵੀ ਚੱਲਦੀ ਵੀ ਹੈ। ਸਾਨੂੰ ਇਹੋ ਜਿਹਾ ਕੈਂਡੀਡੇਟ ਚਾਹੀਦਾ ਜੋ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਉੱਪਰ ਤੱਕ ਲੈ ਕੇ ਜਾਵੇ ਅਤੇ ਸਾਡੇ ਪੰਜਾਬ ਨੂੰ ਖੁਸ਼ਹਾਲ ਬਣਾਵੇ।
ਹਾਂ, ਜੋ ਮੁੱਦਿਆਂ ਨੂੰ ਹੱਲ ਕਰੇ ਤੇ ਪੰਜਾਬ ਨੂੰ ਅ, ਖੁਸ਼ਹਾਲ ਕਰੇ, ਇਹੋ ਜਿਹਾ ਉਮੀਦਵਾਰ ਦੀ ਲੋੜ ਆ। ਉੱਥੇ ਗੱਲਬਾਤ ਕਰਾਂਗੇ ਹੋਰ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਜਰ ਸਿੰਘ ਜੀ।
ਮੇਜਰ ਸਿੰਘ, ਰੋਜ਼ ਇੱਥੇ ਚਾਹ ਪੀਣ ਆਉਂਦੇ ਹੋ?
ਹਾਂਜੀ ਹਾਂਜੀ।
ਅ, ਕੀ ਜੇਕਰ ਗੱਲ ਕਰੀਏ ਤੁਹਾਡੇ ਸ਼ਹਿਰ ਦੇ ਕਿਹੜੇ ਕਿਹੜੇ ਕੰਮ ਨੇ ਅ, ਜਿਹੜੇ ਹੋਣ ਵਾਲੇ ਨੇ?
ਸਾਡੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ, ਇਹ ਸਭ ਕੰਮ ਤਕਰੀਬਨ ਸਾਰੇ ਹੀ ਹੋਣ ਵਾਲੇ ਆ। ਸਾਡੇ ਸੜਕਾਂ ਸਾਰੀਆਂ ਟੁੱਟੀਆਂ ਹੋਈਆਂ ਨੇ। ਪਰਲੀ ਸਾਈਡ ਉਹ ਮਾਧੋਪੁਰ ਵਾਲਾ ਰੋਡ ਬੜੇ ਚਿਰ ਦਾ, ਅੱਜ ਦੋ ਢਾਈ ਸਾਲ ਚਾਰ ਸਾਲ ਹੋ ਗਿਆ ਉਹਨੂੰ ਟੁੱਟੇ ਨੂੰ ਹੋਏ ਆ, ਤੇ ਕੰਮ ਬਹੁਤ ਹੋਣ ਵਾਲਾ, ਸਾਰੇ ਹੀ ਆਪਣੇ ਫਤਿਹਗੜ੍ਹ ਸਾਹਿਬ ਦਾ ਬਹੁਤ ਕੰਮ ਹੋਣ ਵਾਲਾ।
ਤੇ ਪੀ ਜਿਹੜਾ ਰਿਹਾ ਅ, ਕਿਹੋ ਜਿਹਾ ਚਾਹੀਦਾ ਜਿਹੜਾ ਕਿ ਤੁਹਾਡੇ ਇਲਾਕੇ ਦੇ ਵਿੱਚ ਬਦਲਾਅ ਲਿਆਂਦਾ ਐਮਪੀ ਨੇ ਨਾ?
ਐਮਪੀ ਐਸ ਐਮਪੀ ਨੇ ਤਾਂ ਕੋਈ ਬਦਲਾਵ ਨਹੀਂ ਲਿਆਂਦਾ ਜੀ। ਜੋ ਢਾਈ ਤਿੰਨ ਤਿੰਨ ਸਾਲ ਹੋ ਗਏ ਉਹ ਸੀਵਰੇਜ ਦੇ ਕੰਮ ਨੂੰ। ਹਾਂਜੀ, ਉਹ ਵੀ ਬਲੋਕ ਹੋਏ ਆ, ਥਾਂ ਥਾਂ ਤੇ ਪਾਣੀ ਫਿਰਦਾ। ਜਿੱਦਣ ਬਾਰਿਸ਼ ਹੋ ਗਈ ਆ, ਵੇਖੋ ਆ ਬਾਜ਼ਾਰ ਵਾਲਾ ਵੇਖਿਓ ਤੇ ਜਾਂ ਸਾਰੇ ਕਲੋਨੀ ਵਾਲਾ, ਬਹੁਤ ਜ਼ਿਆਦਾ ਬੁਰਾ ਹਾਲ।
ਅ, ਸ਼ਹਿਰ ਦੇ ਕੰਮ ਜਿਹੜੇ ਅਧੂਰੇ ਪਏ ਨੇ, ਉੱਥੇ ਅਸੀਂ ਗੱਲਬਾਤ ਵੀ ਕਰਾਂਗੇ। ਅ, ਭਾਜੀ, ਅ, ਕੀ ਨਾਮ ਹੈ ਭਾਜੀ ਤੁਹਾਡਾ ਜੀ?
ਗੁਰਵਿੰਦਰ ਸਿੰਘ ਸੋਹੀ ਜੀ।
ਅ, ਕੀ ਕਹਿਣਾ ਚਾਹੁੰਦੇ ਹੋ, ਜੇਕਰ ਗੱਲ ਕਰੀਏ ਕਿਹੜੇ ਕਿਹੜੇ ਜਿਹੜੇ ਕਿ ਐਮਪੀ ਨੇ ਕੰਮ ਕੀਤੇ ਨੇ, ਕਿਵੇਂ ਦਾ ਬਦਲਾਅ ਲਿਆਂਦਾ, ਜਿਹੜਾ ਕਿ ਬਦਲਾਅ ਲਿਆਂਦਾ ਇਲਾਕੇ ਦਾ?
ਅ, ਸਾਡੇ ਖਿਆਲ ਦੇ ਵਿੱਚ ਵੀ ਪਹਿਲਾਂ ਤਾਂ ਸਾਨੂੰ ਕੋਈ ਲੋਕਲ ਐਮਪੀ ਆ ਜਿਹੜਾ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਹੋਵੇ, ਉਹ ਮੇਰੇ ਖਿਆਲ ਸ਼ਾਇਦ ਇਲਾਕੇ ਨੂੰ ਮਿਲੇ ਨਹੀਂ ਜਦੋਂ ਦੀ ਸੀਟ ਬਣੀ ਆ ਇਹ। ਅਤੇ ਬਾਕੀ ਸੀਵਰੇਜ ਦਾ ਕੰਮ ਜਿਹੜਾ ਕੋਈ ਡੇਢ ਸਾਲ 'ਚ ਹੋਣ ਵਾਲਾ ਸੀ, ਉਹ ਲਗਭਗ ਅੱਠ ਨੌ ਸਾਲ ਹੋ ਗਏ, ਅਜੇ ਤੱਕ ਉਹ ਨਹੀਂ ਪੂਰਾ ਹੋਇਆ। ਸਰਹੰਦ ਸ਼ਹਿਰ ਦਾ ਕੰਮ ਸੱਠ ਪਰਸੈਂਟ ਤੋਂ ਜ਼ਿਆਦਾ ਸੀਵਰੇਜ ਦਾ ਪਿਆ।
ਹੂੰ
ਟਰੀਟਮੈਂਟ ਪਲਾਂਟ ਆ ਜਿਹੜਾ ਅ, ਸਮੇਂ ਅਨੁਸਾਰ ਚੱਲਣਾ ਸੀ, ਉਹ ਨਹੀਂ ਚੱਲਿਆ, ਉਹਦਾ ਵੀ ਕੰਮ ਅਧੂਰਾ ਪਿਆ।
ਹੂੰ
ਸਭ ਤੋਂ ਵੱਡਾ ਇਹ ਸ਼ਹਿਰ ਨੂੰ ਜਿਹੜਾ ਕਲੰਕ ਲੱਗਿਆ, ਜਦੋਂ ਸਰਹੰਦ ਸ਼ਹਿਰ ਤੋਂ ਸਰਹੰਦ ਮੰਡੀ ਨੂੰ ਆਉਂਦੇ ਹਾਂ, ਇੱਕ ਨਗਰ ਕੌਂਸਲ ਨੇ ਬਹੁਤ ਵੱਡੇ ਪੱਧਰ 'ਤੇ ਜਿਹੜਾ ਕੂੜਾ ਪੂਰੇ ਸ਼ਹਿਰ ਦਾ ਤੇਈ ਦੇ ਤੇਈ ਵਾਰਡਾਂ ਦਾ ਕੂੜਾ ਉੱਥੇ ਲਿਆ ਕੇ ਡੰਪ ਕੀਤਾ ਅਤੇ ਉੱਥੇ ਲਿਆ ਕੇ ਜਿਹੜਾ ਨਦੀ ਆ, ਬਸ ਹੰਸਲਾ ਨਦੀ ਕਹਿੰਦੇ ਆ ਜਿਹਨੂੰ, ਉਹਦੇ ਕਿਨਾਰੇ ਦੇ ਉੱਤੇ ਐਡਾ ਢੇਰ ਲਾਤਾ, ਜਿਹੜੇ ਕਿ ਸ਼ਰੇਆਮ ਹੀ ਕਾਨੂੰਨ ਦੀ ਉਲੰਘਣਾ ਕਿ ਜਿਹੜਾ ਪਾਣੀ ਵਗਦਾ ਪਾਣੀ ਆ, ਉਹਦੇ ਨੇੜੇ ਆਪਾਂ ਜਿਹੜਾ ਕੂੜਾ ਕਰਕਟ ਆ ਉਹ ਸਿੱਟ ਹੀ ਨਹੀਂ ਸਕਦੇ।
ਹੂੰ ਹੂੰ
ਪਿੱਛੇ ਸ਼ਹਿਰ ਨਿਵਾਸੀਆਂ ਨੇ ਬਹੁਤ ਵੱਡੇ ਪੱਧਰ 'ਤੇ ਰੋਸ ਧਰਨਾ ਕੀਤਾ, ਪਰ ਮੌਜੂਦਾ ਸਰਕਾਰ ਨੇ ਉਸ 'ਤੇ ਬਹੁਤ ਵੱਡੀ ਪੁਲਿਸ ਫੋਰਸ ਬੁਲਾ ਕੇ, ਪ੍ਰਸ਼ਾਸਨ ਬੁਲਾ ਕੇ ਉਹ ਸ਼ਹਿਰ ਨਿਵਾਸੀਆਂ ਦਾ ਜਿਹੜਾ ਉਹ ਧਰਨਾ ਚੁਕਾਇਆ। ਉਹਨੂੰ ਚੱਕੇ ਨੂੰ ਵੀ ਕਾਫੀ ਸਮਾਂ ਹੋ ਗਿਆ, ਉਹ ਕੰਮ ਉੱਥੇ ਦਾ ਉੱਥੇ ਹੀ ਆ। ਇਹ ਪਤਾ ਨਹੀਂ ਕੀ ਆ, ਐਡਾ ਦੋ ਹਜ਼ਾਰ ਚੌਦਾਂ ਤੋਂ ਸਵੱਛ ਭਾਰਤ ਮਿਸ਼ਨ ਚੱਲ ਰਿਹਾ, ਪਰ ਸਾਡੇ ਸ਼ਹਿਰ ਦਾ ਤੁਸੀਂ ਹਾਲ ਦੇਖੋ, ਜਿਹੜੇ ਉੱਥੇ ਨੇੜੇ ਤੇੜੇ ਘਰਾਂ ਦੇ ਘਰ ਨੇ, ਉਹਨਾਂ ਦੇ ਮੁੰਡਿਆਂ ਰਿਸ਼ਤੇ ਨਹੀਂ ਹੋ ਰਹੇ। ਉਹ ਕਹਿੰਦੇ ਜੀ ਤੁਸੀਂ ਆਹ ਗੰਦੇ ਇੱਥੇ ਸਮੈਲ 'ਚ ਰਹਿੰਦੇ ਹੋ। ਉਹਦੇ ਨਾਲ ਮੰਦਿਰ ਆ, ਚਰਚ ਆ, ਆਮ ਕਲੋਨੀਆਂ ਨੇ, ਮਤਲਬ ਨਗਰ ਕੌਂਸਲ ਦਾ ਇੰਨਾ ਮਾੜਾ ਹਾਲ ਆ ਤੁਸੀਂ ਪੁੱਛ ਨਹੀਂ ਸਕਦੇ। ਮਤਲਬ ਅਸੀਂ ਕਹਿੰਦੇ ਹਾਂ ਵੀ ਜਿਹੜਾ ਵੀ ਨੁਮਾਇੰਦਾ ਫਤਿਹਗੜ੍ਹ ਸਾਹਿਬ ਇੱਥੋਂ ਇਲੈਕਸ਼ਨ ਲੜੇ, ਉਹ ਕਮ ਸੇ ਕਮ ਸਾਡਾ ਪਹਿਲ ਦੇ ਆਧਾਰ 'ਤੇ ਇਹ ਜਿਹੜਾ ਕੂੜੇ ਦੇ ਡੰਪ ਵਾਲਾ ਕੰਮ ਆ, ਇਹਨੂੰ ਘੱਟੋ ਘੱਟ ਜਿੱਥੇ ਪਾਸ ਕਰਿਆ ਹੋਇਆ ਉਹ ਜੀ ਟੀ ਰੋਡ ਸਾਈਡ, ਜਿੱਥੇ ਬਾਹਰਲੇ ਪਾਸੇ ਅੱਡਾ ਰੋੜੀਕਲ, ਉੱਥੇ ਸ਼ਿਫਟ ਕਰੀਏ ਇਹਨੂੰ। ਸਾਡੀ ਜਿਹੜੀ ਸਭ ਤੋਂ ਪਹਿਲੀ ਡਿਮਾਂਡ ਆ।
ਕਿ ਕਿ- ਕਿਹੋ ਜਿਹਾ ਉਮੀਦਵਾਰ ਚਾਹੁੰਦੇ ਹੋ ਔਰ ਕਿਹੜੀ ਪਾਰਟੀ ਦਾ ਹੋਵੇ?
ਉਮੀਦਵਾਰ ਤਾਂ ਅਸੀਂ ਚਾਹੁੰਦੇ ਹਾਂ ਕਿ ਵਧੀਆ ਹੋਵੇ ਜਿਹੜੀ ਪਾਰਟੀ ਨੇ ਭੇਜਣਾ ਬਹੁਤ, ਕਿਉਂਕਿ ਸ਼ਹਿਰ ਦੀ ਇਤਿਹਾਸਿਕ ਸ਼ਹਿਰ ਆ। ਦੇਖੋ, ਪ੍ਰਧਾਨ ਮੰਤਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਦਿਹਾੜਾ ਮਨਾਉਣ ਦਾ ਦਸੰਬਰ ਦੇ ਵਿੱਚ ਪੂਰੇ ਇਸ ਵਾਰੀ ਉਹ ਸੱਤ ਅੱਠ ਕੰਟਰੀਆਂ ਦੇ ਵਿੱਚ ਜਿਹੜਾ ਉਹ ਦਿਹਾੜਾ ਮਨਾਇਆ ਗਿਆ।
ਹੂੰ
ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਕੋਈ ਮੰਤਰੀ ਸਾਹਿਬ, ਐਮ ਪੀ ਸਾਹਿਬ ਆਵੇ, ਉਹ ਫਤਿਹਗੜ੍ਹ ਸਾਹਿਬ ਵਾਸਤੇ ਇੱਕ ਵਿਸ਼ੇਸ਼ ਪੈਕੇਜ ਲੈ ਕੇ ਆਵੇ।
ਹੂੰ
ਤਾਂ ਦੇਖੋ, ਤੁਸੀਂ ਦੇਖੋ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਿਆ, ਬਹੁਤ ਖੁਸ਼ੀ ਦੀ ਗੱਲ ਆ, ਉੱਥੇ ਕਿੰਨੀ ਡਿਵੈਲਪਮੈਂਟ ਹੋ ਰਹੀ ਹੈ।
ਹੂੰ
ਅਤੇ ਇਸੇ ਤਰ੍ਹਾਂ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਐਡੀ ਵੱਡੀ ਕੁਰਬਾਨੀ ਹੋਈ ਹੈ, ਉਹਦਾ ਤੁਸੀਂ ਦੇਖੋ ਉਹਨੂੰ ਅਜੇ ਉੱਪਰ ਨਹੀਂ ਚੱਕਿਆ ਜਾ ਰਿਹਾ।
ਹੂੰ
ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਨਾਮ ਆ ਜਿਹੜਾ ਹੋਰ ਬੁਲੰਦੀਆਂ 'ਤੇ ਜਾਏਗਾ ਅਤੇ ਵਿਸ਼ੇਸ਼ ਪੈਕੇਜ ਰਾਹੀਂ ਇਸ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਪੂਰੇ ਵਰਲਡ ਦੇ ਵਿੱਚ, ਜਿਹੜਾ ਕਿ ਆਮ ਹੀ ਆਪਾਂ ਕਹਿੰਦੇ ਕਿ ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਆ, ਉਹ ਜਿਹੜੀ ਮਹਿੰਗੀ ਧਰਤੀ ਆ ਤਾਂ ਹੀ ਸਾਬਤ ਹੋਊਗੀ ਅਗਰ ਇੱਥੇ ਕਾਰੋਬਾਰ ਹੋਊਗਾ, ਬਾਹਰ ਟੂਰਿਜ਼ਮ, ਬਾਹਰ ਤੋਂ ਟੂਰਿਜ਼ਮ ਆਊਗਾ ਅਤੇ ਸਾਡੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਕਾਰੋਬਾਰ ਆ ਉਹ ਤਾਂ ਹੀ ਉੱਚਾ ਜਾਊ।
ਹੂੰ ਹੂੰ ਨਵੇਂ ਚੁਣੇ ਗਏ ਉਮੀਦਵਾਰ ਤੋਂ ਕੀ ਉਮੀਦਾਂ ਰੱਖਦੇ?
ਇਹੀ ਉਮੀਦ ਰੱਖਦੇ ਜੀ ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਤਰੱਕੀ ਹੋਵੇ ਅਤੇ ਜਿਹੜਾ ਇਹਦਾ ਨਾਮ ਹੋਰ ਵਰਲਡ 'ਤੇ ਪਹਿਲਿਆਂ ਦੇ ਵਿੱਚ ਆਵੇ ਜੀ।
ਅ, ਸ਼ਹੀਦਾਂ ਦੀ ਪਵਿੱਤਰ ਧਰਤੀ ਅ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਤਰੱਕੀ ਲਈ ਜੋ ਕੰਮ ਕਰੇ, ਅਜਿਹਾ ਉਮੀਦਵਾਰ ਅ, ਚੁਣਿਆ ਜਾਵੇ। ਉੱਥੇ ਅਸੀਂ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਅ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਜਗਜੀਵਨ ਸਿੰਘ, ਸਰਹੰਦ ਫਤਿਹਗੜ੍ਹ ਸਾਹਿਬ ਤੋਂ ਜੀ।
ਭਾਜੀ, ਲੋਕ ਸਭਾ ਚੋਣਾਂ ਨੇ, ਜਿਵੇਂ ਕਿ ਅ, ਅਖਾੜਾ ਪੱਕ ਚੁੱਕਾ ਹੈ, ਤੇ ਜੇਕਰ ਗੱਲ ਕਰੀਏ ਸ਼ਹਿਰ ਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਹੋਣ ਵਾਲੇ ਨੇ ਤੁਹਾਡੇ, ਕਿ ਅ, ਜਿਹੜੇ ਐਮਪੀ ਵੱਲੋਂ ਸਵਾਰੇ ਗਏ ਜਾਂ ਕੀਤੇ ਗਏ ਨੇ, ਕਿਹੜੇ ਕਿਹੜੇ ਹੋਣ ਵਾਲੇ, ਕਿਹੜੇ ਰਹਿੰਦੇ ਨੇ?
ਐਮਪੀ ਬਾਰੇ ਗੱਲ ਕਰੀਏ ਜੀ, ਐਮਪੀ ਸਾਨੂੰ ਇਲੈਕਸ਼ਨਾਂ ਵਿੱਚ ਹੀ ਦਿਖਦਾ ਹੈ। ਪੰਜ ਸਾਲ ਲੋਕਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਐਮਪੀ ਕਿਹੜਾ ਹੈ। ਦੂਜੀ ਗੱਲ, ਜਿਹੜੀ ਸਰਹੰਦ ਮੰਡੀ ਦੇ ਵਿੱਚ ਬੈਠੇ ਹਾਂ, ਜਦੋਂ ਮੀਂਹ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਜੀ, ਇੱਥੇ ਘੱਟੋ ਘੱਟ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਲੋਕਾਂ ਦੀ ਦੁਕਾਨਾਂ ਦੇ ਅੰਦਰ ਵੀ ਚਲਾ ਜਾਂਦਾ ਹੈ ਤੇ ਇੱਥੋਂ ਦੁਕਾਨਦਾਰੀ ਲੋਕਾਂ ਦੀ ਖਤਮ ਹੋਈ ਪਈ ਤਕਰੀਬਨ। ਪਿਛਲੇ ਕਾਫੀ ਸਮੇਂ ਤੋਂ ਵੱਖ-ਵੱਖ ਸਰਕਾਰਾਂ ਆਈਆਂ, ਪਰ ਕਿਸੇ ਵੀ ਸਰਕਾਰ ਨੇ ਇਹ ਮਸਲਾ ਹੱਲ ਨਹੀਂ ਕੀਤਾ। ਪਹਿਲੀ ਗੱਲ ਤਾਂ ਕਿ ਦੁਨੀਆ ਦੀ ਸਭ ਤੋਂ ਵੱਡਮੁੱਲੀ ਧਰਤੀ ਹੈ ਫਤਿਹਗੜ੍ਹ ਸਾਹਿਬ। ਇਹ ਸਿੱਖਾਂ ਦੀ ਨਹੀਂ, ਹਰ ਧਰਮ, ਹਰ ਮਜ਼ਹਬ, ਹਰ ਫਿ- ਫਿਰਕੇ ਦੇ ਲੋਕ ਇੱਥੇ। ਤੁਸੀਂ ਦੇਖੋ ਜੀ, ਜਿੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਜੋਤੀ ਸਰੂਪ ਸਾਹਿਬ ਹੈ, ਜਿੱਥੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ, ਉੱਥੇ ਸ੍ਰੀ ਰੋਜ਼ਾ ਸ਼ਰੀਫ ਹੈ, ਜਿਹੜਾ ਕਿ ਮੁਸਲਮਾਨ ਵੀਰਾਂ ਦਾ ਦੂਜਾ ਮੱਕਾ ਹੈ। ਸ੍ਰੀ ਚਕੇਸ਼ਵਰੀ ਦੇਵੀ ਮੰਦਿਰ ਹੈ, ਜਿਹੜਾ ਜੈ- ਜੈਨ ਭਾਈਚਾਰੇ ਦਾ ਬਹੁਤ ਹੀ ਵੱਡਾ ਸਥਾਨ ਹੈ। ਹਿੰਦੂ ਵੀਰਾਂ ਦਾ ਦਸਨਾਮੀ ਅਖਾੜਾ ਪੁਰਾਣੀ ਸਰਹੰਦ ਦੇ ਵਿੱਚ। ਇੰਨੇ ਵੱਡੇ ਵੱਡੇ ਸਥਾਨ ਹੋਣ ਦੇ ਬਾਵਜੂਦ ਅੱਜ ਵੀ ਫਤਿਹਗੜ੍ਹ ਸਾਹਿਬ ਦਾ ਇਲਾਕਾ ਪਛੜਿਆ ਹੋਇਆ ਇਲਾਕਾ ਹੈ। ਕੋਈ ਇੱਥੇ ਫੈਕਟਰੀ ਨਹੀਂ, ਕੋਈ ਇੰਡਸਟਰੀਜ਼ ਨਹੀਂ, ਕੋਈ ਸਰਕਾਰਾਂ ਜਿਹੜੀਆਂ ਵੀ ਆਉਂਦੀਆਂ ਸਾਡੇ ਇਸ ਫਤਿਹਗੜ੍ਹ ਸਾਹਿਬ ਬਾਰੇ ਕਦੇ ਨਹੀਂ ਸੋਚਦੀਆਂ। ਸਾਨੂੰ ਉਹ ਉਮੀਦਵਾਰ ਚਾਹੀਦਾ ਹੈ ਜਿਹੜਾ ਕਿ ਫਤਿਹਗੜ੍ਹ ਸਾਹਿਬ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਵੀ ਸਰਕਾਰ ਆਉਂਦੀ ਹੈ, ਜਿਹੜਾ ਵੀ ਉਮੀਦਵਾਰ ਸਾਨੂੰ ਦਿੱਤਾ ਜਾਂਦਾ ਹੈ, ਉਹ ਸਾਨੂੰ ਇਹ ਚੀਜ਼ ਦੀ ਜ਼ਰੂ- ਜ਼ਰੂਰ ਸਿਕਿਉਰਿਟੀ ਦੇਵੇ ਕਿ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਜਾਵੇ। ਇੱਥੇ ਪੰਜ ਕਿਲੋਮੀਟਰ ਤੱਕ ਕੋਈ ਬੀੜੀ, ਸਿਗਰਟ, ਕੋਈ ਜਰਦਾ, ਕੋਈ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ। ਜਦ ਕੁਰੂਕਸ਼ੇਤਰ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਜਾ ਸਕਦਾ ਹੈ ਤੇ ਫਤਿਹਗੜ੍ਹ ਸਾਹਿਬ ਨੂੰ ਕਿਉਂ ਨਹੀਂ? ਦੂਜੀ ਗੱਲ ਕਿ ਸਾਨੂੰ ਚੰਗੀ ਹੈਲਥ ਸਿਸਟਮ ਚਾਹੀਦਾ ਹੈ, ਚੰਗੀ ਐਜੂਕੇਸ਼ਨ ਚਾਹੀਦੀ ਹੈ। ਅੱਜ ਗਰੀਬ ਤਬਕਾ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕਰਕੇ ਬਹੁਤ ਮੁਸ਼ੱਕਤ ਕਰਕੇ ਅੱਠ ਦਸ ਹਜ਼ਾਰ ਰੁਪਏ ਸੈਲਰੀ ਤੇ ਕਿਵੇਂ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਹੈ। ਉਸ ਤੋਂ ਬਾਅਦ ਸਾਡੇ ਬੱਚੇ ਪੜ੍ਹੇ ਹੋਏ B A, M A, double M A, ਪਰ ਉਹ ਵਿਚਾਰੇ ਪ੍ਰਾਈਵੇਟ ਜੋਬ ਨੂੰ। ਅੱਜ ਧੀਆਂ ਸਾਡੀਆਂ ਬੱਚੀਆਂ ਪ੍ਰਾਈਵੇਟ ਟੀਚਰ ਵਾਸਤੇ ਪੰਜ ਪੰਜ ਸੱਤ ਸੱਤ ਹਜ਼ਾਰ ਦੀ ਨੌਕਰੀ ਲਈ ਧੱਕੇ ਖਾਂਦੀਆਂ ਨੇ। ਅੱਜ ਸਰਕਾਰ ਵੱਲੋਂ ਕੋਈ ਵੈਕੈਂਸੀ ਨਿਕਲਦੀ ਹੈ ਇੱਕ ਪੀਐਨ ਵਾਸਤੇ, ਬੜੀ ਹੈਰਾਨਗੀ ਦੀ ਗੱਲ ਹੁੰਦੀ ਹੈ ਕਿ ਡਿਗਰੀਆਂ ਲਈ ਬੱਚੇ ਸੌ, ਦੋ ਸੌ, ਪੰਜ ਸੌ ਦੀ ਡਿਮਾਂਡ ਹੁੰਦੀ ਹੈ ਤੇ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਬੱਚਾ ਲਾਈਨ 'ਚ ਲੱਗਿਆ ਹੁੰਦਾ ਹੈਗਾ। ਸਭ ਤੋਂ ਪਹਿਲਾਂ ਸਾਨੂੰ ਚੰਗੀ ਐਜੂਕੇਸ਼ਨ, ਉਹਦੇ ਨਾਲ ਸਾਨੂੰ ਜੋਬ ਵੀ ਚਾਹੀਦੀ ਹੈ। ਬੜੀ ਸਰਕਾਰਾਂ ਦੇ ਜੁਮਲੇ, ਜਿਵੇਂ ਦੋ ਕਰੋੜ ਨੌਕਰੀਆਂ, ਪੰਦਰਾਂ ਲੱਖ ਰੁਪਇਆ ਬੈਂਕ ਖਾਤਿਆਂ ਦੇ ਵਿੱਚ, ਸਾਨੂੰ ਇਹ ਜੁਮਲੇ ਨਹੀਂ ਚਾਹੀਦੇ। ਸਾਨੂੰ ਮੁਫਤ ਦੀ ਰੇਵੜੀਆਂ ਨਹੀਂ ਚਾਹੀਦੀਆਂ, ਸਾਨੂੰ ਆਟਾ ਦਾਲ ਬਿਲਕੁਲ ਨਹੀਂ ਚਾਹੀਦਾ ਫਰੀ ਦਾ। ਸਾਨੂੰ ਚੰਗੀ ਤੁਸੀਂ ਨੌਕਰੀਆਂ ਦਿਓ ਤਾਂ ਕਿ ਪੰਜਾਬ ਦੇ ਲੋਕ ਬੜੇ ਅਣਖੀ ਤੇ ਬੜੇ ਖੁਦਦਾਰ ਲੋਕ ਨੇ, ਇਹਨਾਂ ਦਾ ਹੱਥ ਹਮੇਸ਼ਾ ਇੱਦਾਂ ਹੁੰਦਾ, ਨਾ ਕਿ ਇੱਦਾਂ ਹੁੰਦਾ। ਨਾ ਸਾਨੂੰ ਬਿਜਲੀ ਫਰੀ ਚਾਹੀਦੀ, ਨਾ ਸਾਨੂੰ ਪਾਣੀ ਫਰੀ ਚਾਹੀਦਾ ਹੈ। ਸਾਨੂੰ ਤੁਸੀਂ ਨੌਕਰੀਆਂ ਚੰਗੀਆਂ ਦਿਓ। ਸਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਅੱਜ ਕੁਝ ਨਸ਼ਿਆਂ ਵੱਲ ਚਲੇ ਗਏ, ਕੁਝ ਅੱਜ ਪੰਜਾਬ ਸਾਡਾ ਖਾਲੀ ਹੁੰਦਾ ਜਾ ਰਿਹਾ, ਬੱਚੇ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਨੇ। ਸਰਕਾਰਾਂ ਨੂੰ ਬੇਨਤੀ ਹੈ, ਜਿਹੜਾ ਵੀ ਚਲੋ ਪੰਜਾਬ ਦੇ ਵਿੱਚ ਫਤਿਹਗੜ੍ਹ ਸਾਹਿਬ ਜਾਂ ਦੇਸ਼ ਦੀ ਉਹਦੇ ਵਿੱਚ ਬਹਿੰਦਾ ਪਾਰਲੀਮੈਂਟ ਦੇ ਵਿੱਚ, ਸਾਡਾ ਪੀਐਮ ਜੋ ਵੀ ਬਣਦਾ ਹੈਗਾ, ਮੈਂ ਨਹੀਂ ਕਹਿੰਦਾ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈਗੀ, ਪਾਰਟੀ ਚੰਗੀ ਵੇਖ ਕਰਕੇ ਅਸੀਂ ਕੋਸਦੇ ਰਹਿੰਦੇ ਹਾਂ ਫਲਾਣੀ ਪਾਰਟੀ।
ਹੁਣ ਤੁਹਾਡੇ ਕੋਲ ਮੌਕਾ ਹੈ, ਹੁਣ ਸਾਡੇ ਕੋਲ ਮੌਕਾ, ਸਾਡੀ ਵੋਟ ਦੀ ਪਾਵਰ ਹੈ, ਆਪਾਂ ਉਹਨੂੰ ਵੋਟ ਪਾਓ ਜਿਹੜਾ ਕਿ ਚੰਗਾ ਕੈਂਡੀਡੇਟ ਹੋਵੇ, ਚੰਗੀ ਸਾਨੂੰ ਸਰਕਾਰ ਦੇ ਸਕੇ ਤੇ ਸਾਡੀ ਜਿਹੜੀ ਰੋਜ਼ਮੱਰਾ ਦੀਆਂ ਲੋੜਾਂ ਨੇ ਉਹ ਸਾਡੀਆਂ ਪੂਰੀਆਂ ਹੋਣ। ਸਾਨੂੰ ਕੋਈ ਮੁਫਤ ਦੀ ਰੇਵੜੀ ਨਹੀਂ ਚਾਹੀਦੀ।
ਤੁਹਾਨੂੰ ਕਿਹੋ ਜਿਹਾ ਉਮੀਦਵਾਰ ਚਾਹੀਦਾ ਜਿਹੜੇ ਹਰ ਕਿਹੜੀ ਪਾਰਟੀ ਦਾ ਹੋਵੇ?
ਕੋਈ ਵੀ ਪਾਰਟੀ ਹੋਵੇ ਜੀ, ਇੱਥੇ ਪਾਰਟੀ ਮੈਟਰ ਨਹੀਂ ਕਰਦੀ ਜੀ, ਕਿਉਂਕਿ ਸਾਰੀ ਪਾਰਟੀਆਂ ਅਸੀਂ ਦੇਖ ਰਹੇ ਹਾਂ, ਜਿਹੜੀ ਉਹ ਸੀਟ ਤੇ ਬਹਿੰਦੀ ਹੈਗੀ ਉਹ ਕੈ ਸਟਾਰਟਿੰਗ ਦੇ ਵਿੱਚ ਕੁਝ ਕਹਿੰਦੀ ਹੈ, ਬਾਅਦ ਦੇ ਵਿੱਚ ਉਹ ਬਦਲ ਜਾਂਦੀ ਹੈਗੀ। ਅੱਛਾ ਕੈਂਡੀਡ ਉਹ ਕੈਂਡੀਡੇਟ ਹੋਵੇ ਜਿਹੜਾ ਆਪ ਐਜੂਕੇਟਡ ਹੋਵੇ, ਆਪ ਪੜ੍ਹਿਆ ਲਿਖਿਆ ਹੋਵੇ, ਉਹਦੇ ਅੰਦਰ ਲੋਕਾਂ ਦੀ ਸੇਵਾ ਲਈ ਜਜ਼ਬਾ ਹੋਵੇ, ਸਾਨੂੰ ਉਹ ਉਮੀਦਵਾਰ ਚਾਹੀਦਾ ਹੈਗਾ। ਖਾਸ ਕਰ ਆਪਣੇ ਫਤਿਹਗੜ੍ਹ ਸਾਹਿਬ ਤੋਂ ਹੀ ਸਾਨੂੰ ਉਮੀਦਵਾਰ, ਨਾ ਕਿ ਬਾਹਰੋਂ ਕੋਈ ਥੋਪਿਆ ਹੋਇਆ ਉਮੀਦਵਾਰ ਹੋਵੇ। ਇਹ ਅਸੀਂ ਡਿਮਾਂਡ ਕਰਾਂਗੇ ਸਰਕਾਰ ਤੋਂ।
ਇਹ ਸਨ ਜਗਜੀਵਨ ਸਿੰਘ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਪੜ੍ਹਿਆ ਲਿਖਿਆ ਸੂਝਵਾਨ ਉਮੀਦਵਾਰ ਹੋਵੇ ਜੋ ਲੋਕਾਂ ਦੇ ਹੱਕਾਂ ਤੇ ਲੋਕਾਂ ਦੀ ਸਮੱਸਿਆ ਦੀ ਗੱਲਬਾਤ ਕਰੇ। ਤੇ ਹੋਰ ਅ, ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਭਾਜੀ ਤੁਹਾਡਾ ਜੀ?
ਜੁਝਾਰ ਸਿੰਘ ਨਾਮ ਹੈ ਮੇਰਾ ਜੀ, ਪਿੰਡ ਮਾਜਰੀ ਸੋਢੀਆਂ ਤੋਂ ਮੈਂ ਬਿਲੋਂਗ ਕਰਦਾ।
ਜੁਝਾਰ ਸਿੰਘ ਜੀ, ਕਿਹੋ ਜਿਹਾ ਉਮੀਦਵਾਰ ਚਾਹੁੰਦੇ ਹੋ, ਕਿਹੜੀ ਪਾਰਟੀ ਦਾ ਹੋਣਾ ਚਾਹੀਦਾ?
ਦੇਖੋ, ਪਾਰਟੀ ਦੀ ਕੋਈ ਗੱਲ ਨਹੀਂ, ਉਮੀਦਵਾਰ ਜੋ ਆਪਾਂ ਜੋ ਲੋਕਾਂ ਦੀ ਵਿਸ਼ ਹੈ ਵੀ ਉਮੀਦਵਾਰ ਪੜ੍ਹਿਆ ਲਿਖਿਆ ਹੋਵੇ, ਉਹ ਜਿਹੜੇ ਲੋਕਾਂ ਦੀ ਸੂਝ-ਬੂਝ ਰੱਖਦਾ ਹੋਵੇ, ਲੋਕਾਂ ਦੇ ਲਈ ਚੰਗੇ ਕੰਮ ਕਰਾਉਣ ਦੀ ਕਾਬਲੀਅਤ ਰੱਖਦਾ ਹੋਵੇ। ਬਹੁਤ ਸਾਰੇ ਪਾਰਟੀਆਂ ਇੱਦਾਂ ਦੀਆਂ ਨੇ ਜਿਹੜੀਆਂ ਪੈਰਾਸ਼ੂਟ ਦੇ ਥਰੂ ਆਪਣਾ ਉਮੀਦਵਾਰ ਥੋਪ ਦਿੰਦੀਆਂ ਨੇ, ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਨਾ ਉਹ ਬੋਲ ਸਕਦੇ ਨੇ, ਨਾ ਉਹ ਆਪਣਾ ਕੋਈ ਹੱਕ ਰੱਖ ਸਕਦੇ, ਨਾ ਉਹ ਆਪਣਾ ਕੋਈ ਗੱਲ ਜ਼ੋਰ ਅਜਮਾਈ ਦੇ ਨਾਲ ਕਹਿ ਸਕਦੇ ਨੇ। ਕਿਉਂਕਿ ਜਿੰਨਾ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਪੰਜ ਕਰੋੜ ਰੁਪਈਆ ਇੱਕ ਮੈਂਬਰ ਪਾਰਲੀਮੈਂਟ ਨੂੰ ਪੰਜ ਸਾਲਾਂ ਦੇ ਵਿੱਚ ਮਿਲਦਾ, ਪਰ ਈਅਰ ਇੱਕ ਕਰੋੜ ਰੁਪਈਆ। ਸੋ ਮੈਨੂੰ ਨਹੀਂ ਲੱਗਦਾ ਵੀ ਕੋਈ ਮੈਂਬਰ ਪਾਰਲੀਮੈਂਟ ਉਸ ਪੈਸੇ ਨੂੰ, ਇੱਕ ਕਰੋੜ ਨੂੰ ਚੰਗੇ ਤਰੀਕੇ ਨਾਲ ਯੂਟੀਲਾਈਜ਼ ਕਰ ਸਕਦਾ ਹੋਵੇ। ਉਹੀ ਯੂਟੀਲਾਈਜ਼ ਕਰ ਸਕਦਾ ਜਿਹਨੂੰ ਆਪਣੇ ਪੰਜਾਬ ਦੇ ਨਾਲ, ਪੰਜਾਬੀਅਤ ਨਾਲ ਪਿਆਰ ਹੈ। ਉਹੀ ਬੰਦਾ ਸੂਝ-ਬੂਝ ਰੱਖ ਕੇ ਉਸ ਪੈਸੇ ਨੂੰ ਯੂਟੀਲਾਈਜ਼ ਕਰ ਸਕਦਾ, ਪਿੰਡਾਂ ਦੇ ਵਿੱਚ ਜਾਵੇ। ਹੁਣ ਤੁਸੀਂ ਆਮ ਤੌਰ ਤੇ ਦੇਖੋ, ਜਿਹੜੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਲੜ ਰਹੇ ਨੇ, ਕੈਂਡੀਡੇਟ ਨੇ, ਉਹ ਆ- ਉਹਨਾਂ ਨੂੰ ਇਹੀ ਮਹੀਨਾ ਕਿਉਂ ਸੁੱਝਦਾ ਵੀ ਅਸੀਂ ਪਿੰਡਾਂ ਦੇ ਵਿੱਚ ਜਾਈਏ, ਸੱਥਾਂ ਦੇ ਵਿੱਚ ਜਾਈਏ ਔਰ ਜਾ ਕੇ ਅਸੀਂ ਆਪਣੀ ਗੱਲ ਕਰੀਏ। ਇਹ ਗੱਲਾਂ ਸੋਹਣੀ ਲੱਗਦੀਆਂ। ਹਾਂ, ਉਹ ਉਹ ਜਦੋਂ ਪੰਜ ਸਾਲ ਦੇ ਵਿੱਚ ਠੀਕ ਹੈ, ਉਹ ਉਹਨੂੰ ਪਾਰਲੀਮੈਂਟ ਦੇ ਵਿੱਚ ਵੀ ਜਾਣਾ ਚਾਹੀਦਾ ਔਰ ਮਤਲਬ ਕਿ ਉਹ ਪੰਜ ਸਾਲ ਦੇ ਸਮੇਂ ਦੇ ਵਿੱਚ ਉਹਨੂੰ ਲੋਕਾਂ ਦੇ ਵਿੱਚ ਵੀ ਵਿਚਰਨਾ ਚਾਹੀਦਾ। ਆਮ ਤੌਰ ਤੇ ਕੀ ਹੁੰਦਾ, ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਐਮ ਐਲ ਏ ਦੇ ਨਾਲ ਅਟੈਚਮੈਂਟ ਹੁੰਦੇ ਨੇ, ਜਿੱਥੇ ਐਮ ਐਲ ਏ ਕਹੂਗਾ ਉੱਥੇ ਉਹ ਆਪਣੇ ਪੈਸੇ ਫੰਡ ਦਿੰਦੇ ਨੇ। ਲੇਕਿਨ ਇਹ ਗੱਲ ਸੋਹਣੀ ਨਹੀਂ ਲੱਗਦੀ ਜਿਹੜੇ ਇੱਕ ਨਿਰਪੱਖ ਤੌਰ ਤੇ ਕਿਸੇ ਅ, ਆਪਣੇ ਸਟੇ ਕਨਸਟੀਚੁਐਂਸੀ ਦੇ ਵਿੱਚ ਐਮ ਐਲ ਏ ਕਾਂਗਰਸ ਪਾਰਟੀ ਦਾ ਹੁੰਦਾ, ਕਿਸੇ ਦੇ ਐਮ ਐਲ ਏ ਆਪ ਦਾ ਹੁੰਦਾ, ਕਿਸੇ ਦੇ ਐਮ ਐਲ ਏ ਅਕਾਲੀ ਦਲ ਦਾ ਹੁੰਦਾ, ਲੇਕਿਨ ਉਸ ਕੰਮ ਦੇ ਵਿੱਚ ਕੋਈ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ। ਜਿੱਥੇ ਜਿਸ ਪਿੰਡ ਦੇ ਵਿੱਚ ਕੋਈ ਗਲੀਆਂ, ਨਾਲੀਆਂ, ਟੋਭੇ ਦੀ ਸਫਾਈ ਦਾ ਕੰਮ ਹੈ, ਕਿਸੇ ਐਜੂਕੇਸ਼ਨ ਦਾ ਕੋਈ ਗਰਾਊਂਡ ਚਾਹੀਦਾ, ਉਹ ਨਿਰਪੱਖ ਤੌਰ ਤੇ ਉਹਨੂੰ ਉਸ ਚੀਜ਼ ਦੀ ਗ੍ਰਾਂਟ ਦੇਣੀ ਚਾਹੀਦੀ ਆ। ਬਹੁਤ ਸਾਰੇ ਐਮ ਐਲ ਏਜ਼ ਇੱਦਾਂ ਦੇ ਨੇ ਜਿਹੜੇ ਆਪਣੇ ਇੰਟਰਫੇਰੈਂਸ ਕਰਕੇ, ਠੀਕ ਹੈ ਜੀ, ਇਹ ਅਕਾਲੀ ਦਲ ਦੇ ਬੰਦੇ ਨੇ, ਇੱਥੇ ਆਪਾਂ ਨੇ ਗਲੀ ਨਹੀਂ ਬਣਾਉਣੀ।
ਇੱਥੇ ਆਪਾਂ ਨੇ ਇਹ ਇੱਥੇ ਅਕਾਲੀ ਉਰੇ ਤੱਕ ਗਲੀ ਬਣਾਉਣੀ ਹੈ, ਠੀਕ ਹੈ। ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ। ਨਿਰਪੱਖ ਤੌਰ 'ਤੇ ਕੋਈ ਕਨਸਪੀਰੇਸੀ ਨਹੀਂ ਹੋਣੀ ਚਾਹੀਦੀ, ਨਿਰਪੱਖ ਤੌਰ 'ਤੇ ਵਿਕਾਸ ਹੋਣਾ ਚਾਹੀਦਾ।
ਕਿਹੜੇ ਕਿਹੜੇ ਪਿੰਡ ਦੇ ਕੰਮ ਜਾਂ ਸ਼ਹਿਰ ਦੇ ਰਹਿਣ ਵਾਲੇ ਜਿਹੜੇ ਤੁਸੀਂ ਕਰਵਾਉਣਾ ਚਾਹੁੰਦੇ ਹੋ?
ਦੇਖੋ, ਵੈਸੇ ਤਾਂ ਮੈਂ ਬੇਸਿਕਲੀ ਪਿੰਡ ਤੋਂ ਬਿਲੋਂਗ ਕਰਦਾ। ਪਿੰਡਾਂ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਪਿੰਡਾਂ ਦੇ ਵਿੱਚ ਜਿਹੜੇ ਟੋਭੇ ਨੇ ਉਹ ਪੱਕੇ ਨਹੀਂ ਹੋਏ। ਸਰਕਾਰਾਂ ਕੀ ਕਰਦੀਆਂ ਨੇ, ਪਿੰਡ ਦੇ ਪੰਚ ਸਰਪੰਚ ਕੀ ਕਰਦੇ ਨੇ, ਟੋਭੇ ਨੂੰ ਪੈਸੇ ਦੇ ਚੱਕਰਾਂ ਦੇ ਵਿੱਚ ਟੋਭਾ ਹੋਰ ਡੂੰਘਾ ਕਰਾਉਂਦੇ ਨੇ।
ਹੂੰ
ਜਦੋਂ ਟੋਭਾ ਡੂੰਘਾ ਕਰਾਉਂਦੇ ਨੇ ਤਾਂ ਉਸ ਚੀਜ਼ ਦਾ ਨੁਕਸਾਨ, ਜਦੋਂ ਵਾਟਰ ਲੈਵਲ ਉਹਦੇ ਵਿੱਚ ਪਾਣੀ ਕੰਜ਼ਿਊਮ ਹੁੰਦਾ ਤਾਂ ਉਹ ਪਾਣੀ ਦੀ ਬੜੀ ਦਿੱਕਤ ਆਉਂਦੀ ਹੈ। ਸੋ ਪਿੰਡਾਂ ਦੇ ਗਲੀਆਂ ਨਾਲੀਆਂ ਦੇ ਕੰਮ ਨੇ, ਗਰਾਊਂਡਸ ਦੇ ਕੰਮ ਨੇ ਅਤੇ ਜਿਹੜੀਆਂ ਪਿੰਡ ਦੀ ਕਰੀਮੇਸ਼ਨਸ ਵਾਲੀ ਥਾਵਾਂ ਨੇ, ਜਿਹਨੂੰ ਆਪਾਂ ਮੜੀਆਂ ਵੀ ਕਹਿ ਦਿੰਦੇ ਹਾਂ, ਉਹਨਾਂ ਦੇ ਅੰਡਰ ਚਾਰ ਦੀਵਾਰੀ ਦਾ ਵੀ ਕੰਮ ਹੈ ਅਤੇ ਬਹੁਤ ਸਾਰੇ ਕੰਮ ਇੱਦਾਂ ਦੇ ਨੇ ਜਿਹੜੇ ਮਤਲਬ ਕਿ ਪੈਂਡਿੰਗ ਪਏ ਨੇ।
ਐਮਪੀ ਉਹਨੇ ਬਦਲਾਅ ਲਿਆਂਦਾ ਤੁਹਾਡੇ ਇਲਾਕੇ ਦੇ ਵਿੱਚ ਅਤੇ ਕਿਹੜਾ ਕਿਹੜਾ ਬਦਲਾਅ ਲਿਆਂਦਾ ਉਹਨੇ?
ਦੇਖੋ, ਜੇ ਪਿਛਲੇ ਸਮੇਂ ਦੀ ਗੱਲ ਕਰੀਏ, ਮੈਂ ਸਾਡੇ ਏਰੀਆ ਦੇ ਵਿੱਚ ਡਾਕਟਰ ਅਮਰ ਸਿੰਘ ਸੀਗੇ, ਪਰ ਮੈਨੂੰ ਨਹੀਂ ਲੱਗਦਾ ਵੀ ਅਸੀਂ ਉਹ ਕਦੇ ਸਾਡੇ ਏਰੀਆ ਦੇ ਵਿੱਚ ਦੇਖੇ ਨੇ। ਹੁਣ ਚੋਣਾਂ ਦਾ ਦੌਰ ਸ਼ੁਰੂ ਹੋਇਆ, ਹੁਣ ਇੱਕ ਦੋ ਵਾਰ ਜ਼ਰੂਰ ਦੇਖੇ ਨੇ, ਪਰ ਸਾਡੀਆਂ ਵੀ ਮੈਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਸਾਡੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਨੇ। ਅਸੀਂ ਇੱਕ ਦੋ ਵਾਰੀ ਉਹਨਾਂ ਨੂੰ ਬੇਨਤੀ ਵੀ ਕੀਤੀ, ਪਰ ਉਹਨਾਂ ਨੇ ਜਿਹੜੀਆਂ ਸਾਡੀਆਂ ਗੱਲਾਂ ਨੇ ਉਹ ਅਣਗੌਲੀਆਂ ਕਰਤੀਆਂ ਔਰ ਸਾਡੀਆਂ ਜੋ ਜੋ ਸਾਡੀ ਕਿਸਾਨਾਂ ਦੀ ਮੰਗ ਸੀ ਇੱਕ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੀ ਉਹਨੂੰ ਪਾਰਲੀਮੈਂਟ ਦੇ ਵਿੱਚ ਉਠਾਇਆ ਜਾਵੇ, ਪਰ ਉਸ ਨੂੰ ਅਣਗੌਲਿਆ ਕਰਕੇ ਆਪਣੀਆਂ ਜਿਹੜੀ ਸਿਆਸਤ 'ਤੇ ਰੋਟੀਆਂ ਸੇਕੀਆਂ ਨੇ।
ਨਵੇਂ ਚੁਣੇ ਗਏ ਉਮੀਦਵਾਰ ਤੋਂ ਕੀ ਆਸ ਰੱਖਦੇ?
ਦੇਖੋ, ਆਸ ਤਾਂ ਇਹੀ ਰੱਖਦੇ ਹਾਂ ਵੀ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ, ਠੀਕ ਹੈ, ਉਹਨਾਂ ਨੂੰ ਉਹ ਪੂਰਾ ਕਰੇ, ਪਿੰਡਾਂ ਦੇ ਵਿੱਚ ਵਿਚਰੇ, ਲੋਕਾਂ ਦੀਆਂ ਸਮੱਸਿਆਵਾਂ ਸੁਣੇ। ਇਹ ਨਾ ਹੋਵੇ ਵੀ ਮਤਲਬ ਪੰਜ ਚੋਣਾਂ ਹੋ ਗਏ, ਜਿੱਤ ਗਿਆ ਅਤੇ ਲਾਸਟ ਮੂਮੈਂਟ 'ਤੇ ਆ ਕੇ ਉਹ ਲੋਕਾਂ ਦੇ ਵਿੱਚ ਵਿਚਰੇ, ਹਾਂ ਜੀ, ਔਰ ਮਤਲਬ ਕਿ ਲੋਕਾਂ ਦੀ ਸੇਵਾ ਕਰੇ, ਜੋ ਐਜੂਕੇਸ਼ਨ ਦੇ ਕੰਮ ਅਧੂਰੇ ਪਏ ਨੇ ਉਹ ਪੂਰਾ ਕਰੇ, ਠੀਕ ਹੈ, ਐਜੂਕੇਸ਼ਨ ਉੱਪਰ ਚੱਕੇ, ਹੋਸਪਿਟਲਿਟੀ ਨੂੰ ਉੱਪਰ ਚੱਕੇ ਅਤੇ ਬਾਕੀ ਜੋ ਪਿੰਡਾਂ ਦੀਆਂ ਸੜਕਾਂ ਨੇ ਅਧੂਰੇ ਪਏ ਵਿਕਾਸ ਉਹਨਾਂ ਨੂੰ ਪੂਰਾ ਕਰੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਲੋਕਾਂ ਦੇ ਵਿਚਾਰ ਸੁਣੇ ਗਏ ਨੇ, ਜਿਨ੍ਹਾਂ ਨੇ ਕਿਸੇ ਨੂੰ ਕਿਹਾ ਗਿਆ ਕਿ ਜਿਹੜੇ ਕਿ ਉਮੀਦਵਾਰ ਕੋਈ ਵੀ ਹੋਵੇ, ਜੋ ਇਲਾਕੇ ਦੇ ਵਿੱਚ ਪੜ੍ਹਿਆ ਲਿਖਿਆ ਉਮੀਦਵਾਰ ਚੁਣਿਆ ਜਾਵੇ, ਜੋ ਲੋਕਾਂ ਦੇ ਹੱਕ ਦੀ ਗੱਲ ਕਰੇ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰੇ ਅਤੇ ਇਲਾਕੇ ਦਾ ਤਰੱਕੀ ਤੇ ਵਿਕਾਸ ਪਹਿਲ ਦੇ ਆਧਾਰ ਤੇ ਕਰਿਆ ਜਾਵੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।